ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਸਮੇਂ ਆਖਿਆ ਸੀ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਇੱਥੋਂ ਦੇ ਲੋਕਾਂ ਨੇ ਆਪਣੀ ਬੋਲੀ ਛੱਡ ਦਿੱਤੀ ਸੀ। ਤੇ ਮੈਂ ਬੇਨਤੀ ਕਰਾਂ ਗੁਰਮੁਖੋ, ਅੱਜ ਆਪਣੇ ਅੰਦਰ ਧਿਆਨ ਮਾਰਿਓ ਕਿ ਸਾਡਾ ਬੱਚਾ ਪਹਿਲੀ ਜਮਾਤ ਤੋਂ ਊੜਾ ਪਾਉਂਦਾ, ਊੜਾ ਐੜਾ ਸਿੱਖਦਾ, ਉਹ ਗੁਰਮੁਖੀ ਸਿੱਖਦਾ। ਮਾਂ ਬੋਲੀ ਪੰਜਾਬੀ, ਜਿਹਦੀ ਲਿਪੀ ਗੁਰਮੁਖੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੈ। ਗੁਰਦੁਆਰਾ ਸ਼੍ਰੀ ਮੱਲ ਅਖਾੜਾ ਸਾਹਿਬ, ਖਡੂਰ ਸਾਹਿਬ, ਉੱਥੇ ਮਾਵਾਂ ਬੱਚਿਆਂ ਨੂੰ ਲਿਜਾਂਦੀਆਂ ਨੇ। ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ, ਦਮਦਮਾ ਸਾਹਿਬ, ਉੱਥੇ ਮਾਵਾਂ ਬੱਚਿਆਂ ਨੂੰ ਲੈ ਜਾਂਦੀਆਂ ਨੇ। ਉੱਥੇ ਜਾ ਕੇ ਫੱਟੀ ਤੇ ਊੜਾ ਐੜਾ ਲਿਖਵਾਉਂਦੀਆਂ ਨੇ। ਪਰ ਅੱਜ ਅਸੀਂ ਆਪਣੀ ਬੋਲੀ ਤੋਂ ਅਵੇਸਲੇ ਹੋ ਰਹੇ ਹਾਂ। ਜਿਹੜੀ ਬੋਲੀ ਸਾਡੀ ਪਛਾਣ ਹੈ, ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ, ਉਹਦੇ ਸੰਬੰਧੀ ਅਕੈਡਮਿਕ ਸੱਜਣਾ ਦੀ ਇੱਕ ਬੈਠਕ ਬੁਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ। ਇਹ ਸਿੱਖਿਆ ਨੀਤੀ ਸਾਡੇ ਪੰਜਾਬ, ਸਾਡੇ ਪੰਥ ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ। ਅਸੀਂ ਆਪਣੀ ਬੋਲੀ ਨੂੰ ਨਹੀਂ ਛੱਡ ਸਕਦੇ ਹਾਂ। ਸਾਡੇ ਰੋਮ ਰੋਮ ਦੇ ਵਿੱਚ ਸਾਡੀ ਮਾਂ ਦੀ ਬੋਲੀ ਹੈ ਔਰ ਗੁਰੂਆਂ ਨੇ ਗੁਰਮੁਖੀ ਦੇ ਵਿੱਚ ਬਾਣੀ ਲਿਖੀ ਹੈ। ਨਾਲ ਹੀ ਮੈਂ ਬੇਨਤੀ ਕਰਾਂ ਕਿ ਗੁਰਮੁਖੀ ਦੇ ਨਾਲ ਜੁੜਦਿਆਂ ਹੋਇਆਂ ਗੱਗਾ ਗੁਰੂ ਘਰ, ਗੱਗਾ ਗੱਤਕਾ, ਗੱਗਾ ਗੁਰਬਾਣੀ, ਇਹਨਾਂ ਗੱਗਿਆਂ ਦੇ ਨਾਲ ਜੁੜੀਏ। ਜੇ ਗੱਗਿਆਂ ਦੇ ਨਾਲ ਜੁੜ ਗਏ ਤੇ ਸਾਨੂੰ ਕੋਈ ਤਾਕਤ ਕਿਸੇ ਪਾਸੇ ਤੋੜ ਨਹੀਂ ਸਕਦੀ ਹੈ, ਕਿਉਂਕਿ ਸਾਜ਼ਿਸ਼ਾਂ ਬੜੀਆਂ ਡੂੰਘੀਆਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਸਮੇਂ ਆਖਿਆ ਸੀ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਇੱਥੋਂ ਦੇ ਲੋਕਾਂ ਨੇ ਆਪਣੀ ਬੋਲੀ ਛੱਡ ਦਿੱਤੀ ਸੀ। ਤੇ ਮੈਂ ਬੇਨਤੀ ਕਰਾਂ ਗੁਰਮੁਖੋ, ਅੱਜ ਆਪਣੇ ਅੰਦਰ ਧਿਆਨ ਮਾਰਿਓ ਕਿ ਸਾਡਾ ਬੱਚਾ ਪਹਿਲੀ ਜਮਾਤ ਤੋਂ ਊੜਾ ਪਾਉਂਦਾ, ਊੜਾ ਐੜਾ ਸਿੱਖਦਾ, ਉਹ ਗੁਰਮੁਖੀ ਸਿੱਖਦਾ ਹੈ। ਮਾਂ ਬੋਲੀ ਪੰਜਾਬੀ, ਜਿਹਦੀ ਲਿਪੀ ਗੁਰਮੁਖੀ, ਸਾਨੂੰ ਗੁਰੂ ਦੇ ਨਾਲ ਜੋੜਦੀ ਹੈ। ਗੁਰਦੁਆਰਾ ਸ਼੍ਰੀ ਮੱਲ ਅਖਾੜਾ ਸਾਹਿਬ, ਖਡੂਰ ਸਾਹਿਬ, ਉੱਥੇ ਮਾਵਾਂ ਬੱਚਿਆਂ ਨੂੰ ਲਿਜਾਂਦੀਆਂ ਨੇ। ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ, ਦਮਦਮਾ ਸਾਹਿਬ, ਉੱਥੇ ਮਾਵਾਂ ਬੱਚਿਆਂ ਨੂੰ ਲੈ ਜਾਂਦੀਆਂ ਨੇ। ਉੱਥੇ ਜਾ ਕੇ ਫੱਟੀ ਤੇ ਊੜਾ ਐੜਾ ਲਿਖਵਾਉਂਦੀਆਂ ਨੇ। ਪਰ ਅੱਜ ਅਸੀਂ ਆਪਣੀ ਬੋਲੀ ਤੋਂ ਅਵੇਸਲੇ ਹੋ ਰਹੇ ਹਾਂ। ਜਿਹੜੀ ਬੋਲੀ ਸਾਡੀ ਪਛਾਣ ਹੈ, ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ, ਉਹਦੇ ਸੰਬੰਧੀ ਅਕੈਡਮਿਕ ਸੱਜਣਾਂ ਦੀ ਇੱਕ ਬੈਠਕ ਬੁਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ। ਇਹ ਸਿੱਖਿਆ ਨੀਤੀ ਸਾਡੇ ਪੰਜਾਬ, ਸਾਡੇ ਪੰਥ, ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ? ਅਸੀਂ ਆਪਣੀ ਬੋਲੀ ਨੂੰ ਨਹੀਂ ਛੱਡ ਸਕਦੇ ਹਾਂ। ਸਾਡੇ ਰੋਮ ਰੋਮ ਦੇ ਵਿੱਚ ਸਾਡੀ ਮਾਂ ਦੀ ਬੋਲੀ ਹੈ ਔਰ ਗੁਰੂਆਂ ਨੇ ਗੁਰਮੁਖੀ ਦੇ ਵਿੱਚ ਬਾਣੀ ਲਿਖੀ ਹੈ। ਨਾਲ ਹੀ ਮੈਂ ਬੇਨਤੀ ਕਰਾਂ ਕਿ ਗੁਰਮੁਖੀ ਦੇ ਨਾਲ ਜੁੜਦਿਆਂ ਹੋਇਆਂ ਗੱਗਾ ਗੁਰੂ ਘਰ, ਗੱਗਾ ਗੱਤਕਾ, ਗੱਗਾ ਗੁਰਬਾਣੀ, ਇਹਨਾਂ ਗੱਗਿਆਂ ਦੇ ਨਾਲ ਜੁੜੀਏ। ਜੇ ਗੱਗਿਆਂ ਦੇ ਨਾਲ ਜੁੜ ਗਏ ਤੇ ਸਾਨੂੰ ਕੋਈ ਤਾਕਤ ਕਿਸੇ ਪਾਸੇ ਤੋੜ ਨਹੀਂ ਸਕਦੀ ਹੈ, ਕਿਉਂਕਿ ਸਾਜ਼ਿਸ਼ਾਂ ਬੜੀਆਂ ਡੂੰਘੀਆਂ ਨੇ।